ਹਾਂਜੀ ਦੋਸਤੋ, ਖੜੇ ਹਾਂ ਜੀ ਪਿੰਡ ਚੱਕ ਰਾਮ ਸਿੰਘ ਵਾਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਨੇੜੇ ਭੁੱਚੋ ਮੰਡੀ, ਤੇ ਬਾਈ ਤਰਸੇਮ ਦੀ ਡੇਅਰੀ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਇੱਕ ਮਿੱਤਰੋ ਆਪਾਂ ਦੁੱਧੋਂ ਡਰਾਈ ਤੁਹਾਨੂੰ ਵੈੜ ਦਿਖਾ ਰਹੇ ਹਾਂ। ਇੱਕ ਬਾਈ ਕੋਲੇ ਚੰਗੇ ਸਿਮਣ ਦਾ ਕੱਟਾ ਹੈ ਤੇ ਕਦੋਂ ਕਦੋਂ ਆਪਣੇ ਚੈਨਲ ਦੇ ਨਾਲ ਜੁੜੇ ਨੇ, ਉਹ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਬਹੁਤ ਵਧੀਆ ਜੀ।
ਹੋਰ ਠੀਕ ਹੈ ਜੀ? ਸਿਹਤਾਂ? ਤੇ ਆਪਣੇ ਨਾਲ ਕਦੋਂ ਕਦੋਂ ਜੁੜੇ ਆ ਜੀ?
ਦੋ ਸਾਲ ਹੋ ਗਏ ਜੀ।
ਦੋ ਸਾਲ।
ਹਾਂਜੀ।
ਦੁੱਧ ਦਾ ਕੰਮ ਕਦੋਂ ਕਦੋਂ ਕਰ ਰਹੇ ਹੋ?
ਸ- ਡੇਢ ਸਾਲ ਹੋ ਗਏ ਦੁੱਧ ਕੰਮ ਕਰ ਰਹੇ। ਪਹਿਲਾਂ ਗਾਈਆਂ ਲੈਂਦੇ ਰਹੇ ਜੀ ਪਹਿਲਾਂ ਗੱਬਣਾ ਤੋਕੜਾਂ।
ਡੇਢ ਪਹਿਲਾਂ ਗਾਂਆਂ ਲੈਂਦੇ, ਠੀਕ ਹੈ।
ਹਾਂਜੀ।
ਤੇ ਆਪਣੀ ਵੀਡੀਓ ਦੇਖ ਕੇ ਲਿਆ ਕੋਈ ਪਸ਼ੂ?
ਤਿੰਨ ਮੱਝਾਂ ਲਈਆਂ ਜੀ।
ਕਿਵੇਂ ਨਿਕਲੀਆਂ ਜੀ?
ਬਹੁਤ ਚੰਗੀਆਂ ਜੀ, ਬਹੁਤ ਚੰਗੀਆਂ।
ਜਿੰਨਾ ਜਿੰਨਾ ਆਪਾਂ ਦੁੱਧ ਕਿਹਾ, ਵਧੀਆ ਘਟੀਆਂ?
ਹਾਂਜੀ, ਵਧੀਆ ਜੀ ਉਦੋਂ ਜੀ।
ਕਿੰਨਾ ਕਿੰਨਾ ਕੁ ਫਰਕ ਪਿਆ ਹੋਣਾ?
ਮੰਨ ਕੇ ਚਲੋ ਦੋ ਤਿੰਨ ਤਿੰਨ ਕਿਲੋ ਦਾ ਫਰਕ ਪੈ ਗਿਆ ਜੀ।
ਜਿਵੇਂ ਆਪਾਂ ਬਾਰਾਂ ਤੇਰਾਂ ਕਹਿਤੀ।
ਪੰਦਰਾਂ ਸੋਲਾਂ ਦਿੱਤਾ ਜੀ, ਛੇਵੇਂ ਮੱਝ ਲਈ ਆਪਾਂ ਤੁਹਾਡੀ ਵੀਡੀਓ ਬਣਾਈ ਜੀ।
ਠੀਕ ਹੈ। ਇੱਕ ਆਪਣੇ ਮਤਲਬ ਦਾ ਸੁਖਾਨੰਦੋ ਵੀ ਤੁਸੀਂ ਲਈ ਸੀ, ਇੱਕ ਮਹਾਰਾਜ ਤੋਂ ਲਈ ਸੀ, ਹਨਾ?
ਸੁਖਾਨੰਦ ਲਈ ਹੈ ਜੀ। ਹਾਂਜੀ। ਮਤਲਬ ਦੋ ਕੁ ਮਹੀਨੇ ਹੋਏ ਸੁਖਾਨੰਦ ਲਈ ਦਾ ਜੀ।
ਹਾਂ, ਬਹੁਤ ਚੰਗੀ ਹੋਈ ਸੀ।
ਬਹੁਤ ਚੰਗੀ। ਹਾਂਜੀ।
ਕਿੰਨਾ ਕੁ ਦੁੱਧ ਕੱਢ ਰਹੀ ਆ ਉਹ?
ਸਤਾਰਾਂ ਕਿਲੋ ਕੱਢ ਰਹੀ ਹੈ ਜੀ।
ਆਪਾਂ ਮਤਲਬ ਪੰਦਰਾਂ ਸੋਲਾਂ ਕਿਹਾ ਸੀ, ਹਨਾ?
ਹਾਂਜੀ।
ਠੀਕ ਹੈ। ਵਧੀਆ ਆਪਣਾ ਕੰਮ ਹੈ, ਸਾਫ ਸੁਥਰਾ, ਕੋਈ ਕਮੀ ਤਾਂ ਨਹੀਂ ਲੱਗੀ ਵੀ ਜਿੱਡੀ ਕੁ ਆਪਾਂ ਦਿਖਾਉਣੇ ਆ ਚੀਜ਼?
ਬਹੁਤ ਚੰਗਾ, ਵਧੀਆ, ਬਹੁਤ ਸਾਫ਼ ਸੁਥਰਾ ਜੀ। ਨਹੀਂ ਕਮੀ ਜੀ, ਜਿੰਨੀ ਗੱਲ ਉਨੀ ਹੁੰਦੀ ਹੈ ਜੀ। ਹਾਂਜੀ, ਉਨੀ ਹੁੰਦੀ ਹੈ ਜੀ ਬਸ।
ਓਕੇ।
ਹਾਂਜੀ।
ਸੋ ਅੱਜ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ, ਪੂਰੀ ਜਾਣਕਾਰੀ ਲੈਂਦੇ ਹਾਂ। ਮਿੱਤਰੋ, ਛੋਟੇ ਕੱਦ ਦੀ ਆਪਾਂ ਕਹਿ ਸਕਦੇ ਹਾਂ, ਬੜਾ ਵੱਡਾ ਕੱਦ ਨਹੀਂ, ਤੇ ਦੁੱਧੋਂ ਡਰਾਈ ਹੈ। ਇਹ ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਜੀ?
ਸੱਤ ਮਹੀਨੇ ਹੋ ਗਏ ਜੀ ਇਹ।
ਸੱਤ ਮਹੀਨਿਆਂ ਦੀ ਗੱਭਣ ਹੈ।
ਕੱਲ੍ਹ ਸੱਤ ਮਹੀਨੇ ਹੋ ਗਏ ਜੀ ਇਹ।
ਕੱਲ੍ਹ ਸੱਤ ਮਹੀਨਿਆਂ ਦੀ ਗੱਭਣ ਹੋ ਗਈ ਤੇ ਦੁੱਧੋਂ ਸੜਤੀ।
ਹਾਂਜੀ। ਤੋਂ ਛੱਡੀ ਵੀ ਹੈ ਜੀ।
ਠੀਕ ਹੈ। ਕਿੰਨਾ ਕੁ ਇਹਨੇ ਦੁੱਧ ਕੱਢਿਆ ਬਾਈ ਸਹੀ?
ਵੀਹ ਤੋਂ ਬਾਈ ਲੀਟਰ ਜੀ।
ਵੀਹ ਤੋਂ ਬਾਈ ਤੁਹਾਡੇ ਕੋਲੇ।
ਹਾਂਜੀ,
ਹਾਂ, ਤੋਰੋ ਜੀ ਇੱਕ ਵਾਰੀ। ਤੇ ਦੁੱਧੋਂ ਮਿੱਤਰੋ ਡਰਾਈ ਆ, ਵੀਹ ਤੋਂ ਬਾਈ ਕਿੱਲੋ ਜਿਹੜਾ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ, ਤੇ ਸੱਤ ਮਹੀਨਿਆਂ ਦੀ ਗੱਭਣ ਹੋ ਚੁੱਕੀ ਆ। ਥਣ ਲੇਵੇ ਦੀ ਪੂਰੀ ਸਾਫ਼ ਆ, ਤਸੱਲੀ ਵੈਸੇ ਤੁਸੀਂ ਖੁਦ ਕਰ ਸਕਦੇ ਹੋ। ਤੇ ਕੱਦ ਮਿੱਤਰੋ ਦਰਮਿਆਨਾ ਕਹਿ ਸਕਦੇ ਆ, ਬੜਾ ਵੱਡਾ ਨਹੀਂ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ, ਜਿਹੜਾ ਵੀ ਭਰਾ ਚੱਲ ਕੇ ਆਵੇ ਤਾਂ ਕੋਈ ਮੁੜ ਕੇ ਨਾ ਜਾਵੇ, ਕੋਸ਼ਿਸ਼ ਆਪਣੀ। ਤੇ ਮੁੱਲ ਕੀ ਕਰਤਾ ਜਿਹਦਾ ਫਿਰ?
ਮੁੱਲ ਪੈਂਹਠ ਹਜ਼ਾਰ ਕਰਤਾ ਜੀ।
ਮੁੱਲ ਆਪਾਂ ਪੈਂਹਠ ਹਜ਼ਾਰ ਕਰਤਾ, ਮਾਣ ਤਾਣ ਹੋ ਜੂ।
ਹਾਂਜੀ, ਹੋ ਜੂ, ਮਾਨਤਾਨ ਹੋ ਜੂ ਜੀ।
ਠੀਕ ਹੈ। ਤੇ ਦੂਜਾ ਆਪਣੇ ਕੋਲੇ ਕੱਟਾ ਪਕਾਊਗਾ, ਹਨਾ?
ਦੂਜਾ ਕੱਟਾ ਜੀ। ਹਾਂਜੀ।
ਇਹ ਕਿਹੜੇ ਸਿਮਣ ਦਾ ਜੀ?
ਖਾਨ ਸਿੰਘ ਖਾਨ ਦਾ ਜੀ।
ਖਾਣ ਦਾ।
ਹਾਂਜੀ।
ਠੀਕ ਹੈ। ਸਿੰਗ ਥੋੜੇ ਖੁੱਲੇ ਕਰ ਗਿਆ, ਹਨਾ?
ਸਿੰਘ ਖੁੱਲ੍ਹਾ ਥੋੜ੍ਹਾ ਜੀ। ਹਾਂਜੀ।
ਹਾਂ। ਇਹਦਾ ਮਾਂ ਦਾ ਕੀ ਰਿਕਾਰਡ ਆ ਜੀ ਦੁੱਧ ਦਾ?
ਸਤਾਰਾਂ ਲੀਟਰ ਹੈ ਜੀ।
ਓਕੇ।
ਹਾਂਜੀ, ਆਪਣੀ ਮੱਝ ਹੈਗੀ ਆਪਣੇ ਕੋਲ।
ਤੁਹਾਡੇ ਘਰੇ ਹੈਗੀ ਆ।
ਹਾਂਜੀ।
ਟੈਸਟੀਕਲ ਮਿੱਤਰੋ ਓਕੇ ਆ, ਪਿੱਠ ਪੁੜੇ ਦਾ ਵੀ ਬਹੁਤ ਚੰਗਾ ਤੇ ਵਜਨ ਵੀ ਬਹੁਤ ਸੋਹਣਾ। ਤੇ ਕਿੰਨੇ ਮਹੀਨਿਆਂ ਦਾ ਹੋ ਗਿਆ ਇਹ?
ਇਹ ਸੱਤ ਮਹੀਨੇ ਦਾ ਹੋਇਆ ਜੀ।
ਸੱਤ ਮਹੀਨਿਆਂ ਦਾ।
ਹਾਂਜੀ।
ਇੱਕ ਵਾਰ ਇਹਨੂੰ ਵੀ ਤੋਰ ਕੇ ਦਿਖਾ ਦਿਓ। ਜੇਕਰ ਕਿਸੇ ਭਰਾ ਨੇ ਡੇਅਰੀ ਦੇ ਵਿੱਚ ਜਾਂ ਘਰੇਲੂ ਮਿੱਤਰੋ ਕੱਟਾ ਰੱਖਣਾ ਤੇ ਜ਼ਰੂਰ ਬਾਈ ਦੇ ਨਾਲ ਸੰਪਰਕ ਕਰੋ, ਕਿਉਂਕਿ ਖਾਣ ਬੁੱਲ ਦਾ, ਮਾਂ ਦਾ ਰਿਕਾਰਡ ਮਿੱਤਰੋ ਸਤਾਰਾਂ ਲੀਟਰ ਹੈ।
ਹਾਂਜੀ, ਫਿਰ ਰੇਟ ਕੀ ਕਰਤਾ ਜੀ?
ਬਾਈ ਹਜ਼ਾਰ ਕਰਤਾ ਜੀ।
ਬਾਈ ਹਜ਼ਾਰ ਮੁੱਲ ਆ, ਮਾਣ ਤਾਣ ਹੋ ਜੂ?
ਬਸ ਮਾੜਾ ਮੋਟਾ ਹੋ ਜੂ ਜੀ।
ਠੀਕ ਆ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਅਠਾਹਠ ਜੀ।
ਅਠਾਨਵੇਂ ਸੱਤ ਸੌ ਅਠਾਹਠ ਪੰਜਾਹ ਛੇ ਬੱਤੀ।
ਹਾਂਜੀ, ਪੰਜਾਹ ਛੇ ਸੌ ਬੱਤੀ। ਹਾਂਜੀ।
ਸੋ ਜੇਕਰ ਕਿਸੇ ਵੀ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ, ਫਿਰ ਆਪਾਂ ਕਹਿ ਦਿੰਦੇ ਵੀ ਇੱਕ ਦੁੱਧੋਂ ਡਰਾਈ ਵੈੜ ਆ, ਇਹਦਾ ਮੰਨਣਾ ਵੀ ਇਹ ਹੁਣ ਤੀਜੇ ਸੂਏ ਸੂਗੀ।
ਤੀਜੇ ਸੂ ਜੀ।
ਓਕੇ, ਤੀਜੇ ਸੂਏ ਮਿੱਤਰੋ ਇਹਨੇ ਸੂਣਾ, ਸੱਤ ਮਹੀਨਿਆਂ ਦੀ ਗੱਭਣ ਆ, ਵੀਹ ਤੋਂ ਬਾਈ ਲੀਟਰ ਇਹਨੇ ਦੁੱਧ ਕੱਢਿਆ ਵਾ ਦੂਜੇ ਸੂਏ ਦਾ, ਤੇ ਸਿਹਤ ਪੱਖੋਂ ਬਹੁਤ ਚੰਗੀ ਆ ਤੇ ਖਾਣ ਬੁੱਲ ਦਾ ਮਿੱਤਰੋ ਕੱਟਾ। ਸੋ ਜਿਹੜਾ ਵੀ ਨਗ ਦੋਨਾਂ ਚੋਂ ਕੋਈ ਵੀ ਨਗ ਕਿਸੇ ਭਰਾ ਨੂੰ ਪਸੰਦ ਆਉਂਦਾ ਤਾਂ ਕਰੋ ਸੰਪਰਕ, ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ।